ਉਸ ਬਾਰੇ ਅਸੀਂ ਅੱਜ ਦੀ ਚਰਚਾ ਵਿਸ਼ੇਸ਼ ਤੌਰ ਤੇ ਕਰਾਂਗੇ। ਜਿਸ ਤਰ੍ਹਾਂ ਕਿ ਕਾਫੀ ਸਮੇਂ ਤੋਂ ਜੋ ਹੈ ਹੜ੍ਹ ਪੀੜਤਾਂ ਦੇ ਲਈ ਵੱਖ-ਵੱਖ ਫਿਲਮੀ ਸਟਾਰ, ਵੱਖ-ਵੱਖ ਰਾਜਨੀਤਿਕ ਜਥੇਬੰਦੀਆਂ, ਵੱਖ-ਵੱਖ ਜੋ ਐਨ ਜੀ ਓਜ਼ ਨੇ ਉਹ ਵੀ ਹੜ੍ਹ ਪੀੜਤਾਂ ਦੇ ਲਈ ਜੋ ਹੈ ਉਹ ਆਪਣਾ ਯੋਗਦਾਨ ਪਾ ਰਹੀਆਂ ਨੇ। ਤੇ ਅੱਜ ਜੋ ਹੈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੋ ਹੈ ਉਹ ਪੰਜਾਬ ਦੇ ਹੜ੍ਹ ਪੀੜਤਾਂ ਦੇ ਲਈ ਹਵਾਈ ਸਰਵੇਖਣ ਕਰਨਗੇ ਤੇ ਪੰਜਾਬ ਦਾ ਦੌਰਾ ਕਰਨਗੇ। ਇਸ ਬਾਰੇ ਅਸੀਂ ਵਿਸ਼ੇਸ਼ ਚਰਚਾ ਅੱਜ ਦੀ ਕਰਾਂਗੇ। ਸਾਡੇ ਨਾਲ ਇਸ ਟਾਈਮ ਮੌਜੂਦ ਹੈ ਡਾਕਟਰ ਰਜਿੰਦਰ ਸਿੰਘ, ਜੋ ਕਿ ਸੀਨੀਅਰ ਪੱਤਰਕਾਰ ਮਾਨਸਾ ਪੰਜਾਬ ਤੋਂ ਨੇ। ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ ਕਿ ਅੱਜ ਦੀ ਜੋ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਮੋਦੀ ਜੀ ਦੀ ਜੋ ਅੱਜ ਪੰਜਾਬ ਫੇਰੀ ਹੈ ਹੜ੍ਹ ਪੀੜਤਾਂ ਨੂੰ ਲੈ ਕੇ, ਉਹਨਾਂ ਬਾਰੇ ਉਹਨਾਂ ਦਾ ਕੀ ਕਹਿਣਾ ਹੈ। ਰਜਿੰਦਰ ਜੀ, ਸਭ ਤੋਂ ਪਹਿਲਾਂ ਤੁਹਾਡਾ Aone Punjabi ਤੇ ਬਹੁਤ-ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ, ਸ਼ੁਕਰੀਆ।
ਸਰ, ਅੱਜ ਜਿਸ ਤਰ੍ਹਾਂ ਕਿ ਆਪਾਂ ਪਿਛਲੇ ਕਾਫੀ ਦਿਨਾਂ ਤੋਂ ਜੋ ਦੇਖ ਰਹੇ ਹਾਂ ਕਿ ਹੜ੍ਹ ਪੀੜਤਾਂ ਦੀ ਮਦਦ ਵਾਸਤੇ ਲਗਾਤਾਰ ਵੱਖ-ਵੱਖ ਜਥੇਬੰਦੀਆਂ, ਵੱਖ-ਵੱਖ ਫਿਲਮੀ ਸਟਾਰ, ਵੱਖ-ਵੱਖ ਰਾਜਨੀਤਿਕ ਤੇ ਗੈਰ ਰਾਜ ਗੈਰ ਰਾਜਨੀਤਿਕ ਪਾਰਟੀਆਂ ਜੋ ਹੈ ਉਹ ਹੜ੍ਹ ਪੀੜਤਾਂ ਦੀ ਮਦਦ ਲਈ ਆ ਰਹੀਆਂ, ਤੇ ਅੱਜ ਵਿਸ਼ੇਸ਼ ਤੌਰ ਤੇ ਜੋ ਹੈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੋ ਹੈ ਪੰਜਾਬ ਵਾਸਤੇ ਕੁਝ ਨਵਾਂ ਰਾਹਤ ਪੈਕੇਜ ਹੜ੍ਹ ਪੀੜਤਾਂ ਦੇ ਲਈ ਲੈ ਕੇ ਆ ਰਹੇ ਹੈ। ਇਸ ਬਾਰੇ ਅੱਜ ਆਪਾਂ ਵਿਸ਼ੇਸ਼ ਚਰਚਾ ਕਰਾਂਗੇ। ਇਸ ਬਾਰੇ ਤੁਹਾਡਾ ਕੀ ਕਹਿਣਾ ਹੈ?
ਹਾਂਜੀ, ਦੇਖੋ ਗੱਲ ਇਹ ਹੈ ਵੀ ਹੜ੍ਹਾਂ ਨੂੰ ਆਇਆਂ ਨੂੰ ਤਾਂ ਇੱਕ ਮਹੀਨਾ ਹੋ ਗਿਆ ਠੀਕ ਹੈ ਵੀ ਸੈਂਟਰ ਸਰਕਾਰ ਜਾਂ ਤਾਂ ਕਿਸੇ ਪਾਸੇ ਮੋਦੀ ਸਾਹਿਬ ਬਿਜੀ ਸੀ ਤੇ ਜਾਂ ਮਤਲਬ ਉਹਨਾਂ ਨੇ ਵਿਰੋਧੀ ਧਿਰ ਦੀ ਸਰਕਾਰ ਹੋਣ ਦੇ ਨਾਤੇ ਇਹਨੂੰ ਮਤਲਬ ਇੱਥੇ ਜਲਦੀ ਗੇੜਾ ਨਾ ਮਾਰਨਾ ਮੁਨਾਸਿਬ ਹੀ ਸਮਝਿਆ।
ਜੀ। ਜੀ, ਜੀ ਜੀ ਜੀ।
ਹੁਣ ਚਲੋ ਹੁਣ ਆ ਰਹੇ ਨੇ, ਦੇਰ ਆਏ ਦਰੁਸਤ ਆਏ। ਅਸੀਂ ਸਾਰੇ ਪੰਜਾਬ ਵੱਲੋਂ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਦਾ ਧੰਨਵਾਦ ਕਰਦੇ ਹਾਂ।
ਜੀ।
ਅੱਜ ਉਹ ਸਵਾ ਚਾਰ ਵਜੇ ਦਾ ਉਹਨਾਂ ਦਾ ਟਾਈਮ ਹੈ, ਗੁਰਦਾਸਪੁਰ ਆਣਗੇ ਤੇ ਹਿਮਾਚਲ ਪ੍ਰਦੇਸ਼ ਦਾ ਵੀ ਨਾਲ ਮਤਲਬ ਉਹਨਾਂ ਨੇ ਦੌਰਾ ਕਰਨਾ ਹਰ ਪੀੜਤ ਏਰੀਏ ਦਾ, ਜਿੱਥੇ ਸਾਰਾ ਪੰਜਾਬ, ਹਿਮਾਚਲ, ਸਾਰਾ ਨਾਰਥ ਕਹਿ ਦਈਏ ਆਪਾਂ, ਇਹ ਉਮੀਦ ਲਾਈ ਬੈਠੇ ਹੈ ਵੀ ਅੱਜ ਪੰਜਾਬ ਨੂੰ ਮੋਦੀ ਸਾਹਿਬ ਕੋਈ ਵੱਡਾ ਪੈਕੇਜ ਦੇ ਸਕਦੇ ਆ, ਫੌਰੀ ਰਾਹਤ ਪੈਕੇਜ ਹੈ ਜਿਹੜਾ ਉਹ ਦੇ ਸਕਦੇ ਆ, ਕਿਉਂਕਿ ਮੋਦੀ ਸਾਹਿਬ ਅੱਜ ਬਹੁਤ ਬਿਜੀ ਸੀ ਨਹੀਂ ਜੀ, ਕਿਉਂਕਿ ਅੱਜ ਉਪ ਰਾਸ਼ਟਰਪਤੀ ਦੀ ਚੋਣ ਹੋ ਰਹੀ ਹੈ।
ਜੀ, ਜੀ, ਜੀ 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 ਜੀ, ਜੀ ਜੀ ਜੀ, ਜੀ ਜੀ
ਮੋਦੀ ਸਾਹਿਬ ਦਸ ਸਾਢੇ ਦਸ ਵਜੇ ਵੋਟ ਪਾ ਕੇ ਆਏ ਨੇ, ਉਸ ਤੋਂ ਬਾਅਦ ਹੋਰ ਪ੍ਰਸ਼ਾਸਨਿਕ ਜਾਂ ਸਰਕਾਰ ਦੇ ਕੰਮ ਹੁੰਦੇ ਨੇ, ਉਹਨਾਂ ਨੇ ਮਤਲਬ ਅੱਜ ਹੀ ਗੇੜਾ ਮਾਰਨਾ ਚੰਗ ਮੁਨਾਸਿਬ ਸਮਝਿਆ, ਜਿਹਦੇ ਕਰਕੇ ਮਤਲਬ ਸਾਨੂੰ ਪੂਰੀਆਂ ਉਮੀਦਾਂ ਨੇ ਵੀ ਅੱਜ ਮੋਦੀ ਸਾਹਿਬ ਜਿਹੜਾ ਦੇਰ ਆਏ ਦਰੁਸਤ ਆਏ ਵਾਲਾ ਲਾਂਭਾ ਹੈ ਉਹ ਲਾ ਕੇ ਜ਼ਰੂਰ ਮੁੜਨਗੇ।
ਜੀ, ਜੀ ਜੀ ਤੇ ਜਿਸ ਤਰ੍ਹਾਂ ਕਿ ਡਾਕਟਰ ਸਾਹਿਬ ਕੁਝ ਦਿਨ ਪਹਿਲਾਂ ਜੋ ਹੈ ਖੇਤੀ ਮੰਤਰੀ, ਕੇਂਦਰੀ ਜੋ ਖੇਤੀ ਮੰਤਰੀ ਨੇ, ਉਹਨਾਂ ਨੇ ਵੀ ਪੰਜਾਬ ਦੇ ਹੜ੍ਹ ਪੀੜਤਾਂ ਦਾ ਦੌਰਾ ਕੀਤਾ ਸੀ, ਗੱਲਬਾਤ ਕੀਤੀ ਸੀ, ਤੇ ਉਸ ਤੋਂ ਬਾਅਦ ਜਾਂਦੇ ਉਹ ਉਹ ਕੁਝ ਰਾਹਤ ਪੈਕੇਜ ਕੁਝ ਨਹੀਂ ਦੇ ਕੇ ਗਏ। ਇਨਫੈਕਟ ਇਹ ਕਹਿ ਕੇ ਗਏ ਕਿ ਤੁਹਾਡੀ ਅਗਰ ਮਾਈਨਿੰਗ ਪਾਲਿਸੀ ਸਹੀ ਹੁੰਦੀ ਤਾਂ ਇਹ ਹੜ੍ਹ ਪੀੜਤਾਂ ਨੂੰ ਕਿਤੇ ਨਾ ਕਿਤੇ ਜੋ ਹੈ ਰਾਹਤ ਮਿਲ ਜਾਂਦੀ, ਪਰ ਤੁਹਾਡੀ ਮਾਈਨਿੰਗ ਪਾਲਿਸੀ ਸਹੀ ਨਹੀਂ ਸੀ, ਇਸ ਵਾਸਤੇ ਹੜ੍ਹਾਂ ਦੇ ਕਾਰਨ ਪੰਜਾਬ ਦੇ ਲੋਕਾਂ ਨੂੰ ਝੇਲਣਾ ਪਿਆ।
ਦੇਖੋ ਜੀ, ਜਦੋਂ ਵੀ ਕੋਈ ਤਰਾਸਦੀ ਚ ਹੁੰਦਾ ਜਾਂ ਕੋਈ ਸੰਕਟ ਚ ਹੁੰਦਾ, ਉਦੋਂ ਮਤਲਬ ਉਹਦੇ ਨੁਕਸ ਕੱਢਣ ਦਾ ਟਾਈਮ ਨਹੀਂ ਹੁੰਦਾ।
ਜੀ ਜੀ।
ਸਾਨੂੰ ਤਾਂ ਉਹਨਾਂ ਤੋਂ ਵੀ ਕਾਫੀ ਉਮੀਦਾਂ ਸੀ, ਪਰ ਸਾਡੇ ਨਿਰਾਸ਼ਾ ਹੀ ਪੱਲੇ ਪਈ, ਕਿਉਂਕਿ ਚੌਹਾਨ ਸਾਹਿਬ ਨੇ ਆ ਕੇ ਮਤਲਬ ਸਾਨੂੰ ਹੀ ਦੋਸ਼ੀ ਕਰਾਰ ਦਿੱਤਾ।
ਜੀ। ਜੀ।
ਪਰ ਗੱਲ ਕਰ ਇਹਦੇ ਚ ਜੇ ਆਪਾਂ ਦੇਖੀਏ ਵੀ ਹਿਮਾਚਲ ਦੇ ਵਿੱਚ ਵੀ ਆ ਗਏ, ਯੂਪੀ ਦੇ ਵਿੱਚ ਵੀ ਆ ਗਏ, ਰਾਜਸਥਾਨ ਦੇ ਵਿੱਚ ਵੀ ਹੜ੍ਹ ਆ ਗਏ, ਹਰਿਆਣੇ ਦੇ ਵਿੱਚ ਵੀ ਹੜ੍ਹ ਆ ਗਏ, ਉੱਥੇ ਮਾਈਨਿੰਗ ਪਾਲਿਸੀ ਮਤਲਬ ਉਹਨਾਂ ਨੇ ਚਲੋ ਜੇ ਕੋਈ ਰਾਹਤ ਨਹੀਂ ਦੇਣੀ ਸੀ, ਘੱਟ ਤੋਂ ਘੱਟ ਜ਼ਖਮਾਂ ਦੇ ਉੱਤੇ ਨਮਕ ਨਾ ਲਾ ਕੇ ਜਾਂਦੇ।
ਜੀ। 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 ਹੂੰ।
ਇਸ ਕਰਕੇ ਉਹ ਨਮਕ ਜਿਹੜਾ ਚੌਹਾਨ ਸਾਹਿਬ ਲਾ ਕੇ ਗਏ ਨੇ, ਉਹਨੂੰ ਉਤਾਰਨ ਦਾ ਕੰਮ ਤੇ ਮੱਲਮ ਲਾਉਣ ਦਾ ਟਾਈਮ ਅੱਜ ਮੋਦੀ ਸਾਹਿਬ ਨੇ ਆਪ ਆਪਣੇ ਜ਼ਿੰਮੇ ਲਿਆ, ਜਿਹਦੇ ਕਰਕੇ ਮਤਲਬ ਜਿਹੜੇ ਪੰਜਾਬ ਦੇ ਵੱਡੇ ਜ਼ਖਮ ਹੋਏ ਨੇ ਹੜ੍ਹ ਦੇ, ਉਹਨਾਂ ਦੇ ਉੱਤੇ ਕਾਫੀ ਮਤਲਬ ਰਾਹਤ ਲਾਉਣ ਦੀ ਹੈ ਕੋਸ਼ਿਸ਼ ਸਾਡੇ ਮਾਨਯੋਗ ਪ੍ਰਧਾਨ ਮੰਤਰੀ ਸਾਹਿਬ ਕਰਨਗੇ।
ਜੀ। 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 ਜਿਸ ਤਰ੍ਹਾਂ ਕਿ ਪੰਜਾਬ ਦੇ ਆਮ ਆਦਮੀ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ ਵੱਲੋਂ ਤੇ ਸੀਐਮ ਵੱਲੋਂ ਵੀ ਜੋ ਕੁਝ ਰਾਹਤ ਦੀ ਪੈਕੇਜ ਦੀ ਜੋ ਹੈ ਮੋਦੀ ਸਾਹਿਬ ਤੋਂ ਮੰਗ ਕੀਤੀ ਗਈ ਹੈ, ਤਾਂ ਇਹ ਮੰਗ ਕਿੰਨੀ ਕੁ ਜਾਇਜ਼ ਹੈ ਤੇ ਕਿੰਨੀ ਕੁ ਸਾਰਥਕ ਸਿੱਧ ਹੋਊਗੀ ਜੀ?
ਦੇਖੋ ਜੀ, ਜਾਇਜ਼ ਤਾਂ ਮੰਗ ਤਾਂ ਬਿਲਕੁਲ ਜਾਇਜ਼ ਹੈ, ਕਿਉਂਕਿ ਸੱਠ ਹਜ਼ਾਰ ਕਰੋੜ ਰੁਪਇਆ ਤਾਂ ਆਪਣਾ ਪੰਜਾਬ ਦਾ ਜੀਐਸਟੀ, ਆਰਡੀਐਫ ਹੋਰ ਮਤਲਬ ਇਸ ਤਰ੍ਹਾਂ ਦਾ ਜਿਹੜਾ ਉਹ ਪਏਗਾ।
ਜੀ। ਜੀ। ਜੀ।
ਤੇ ਦੂਸਰੀ ਗੱਲ ਇਹ ਹੁੰਦੀ ਹੈ ਵੀ ਸੈਂਟਰ ਸਰਕਾਰ ਹੈ ਜਿਹੜੀ, ਉਹ ਇੱਕ ਮਾਂ ਪਿਓ ਹੁੰਦੀ ਹੈ। ਜਿਸ ਤਰ੍ਹਾਂ ਇੱਕ ਪਰਿਵਾਰ ਦੇ ਵਿੱਚ ਪਿਤਾ ਦਾ ਰੋਲ ਹੁੰਦਾ, ਇਸੇ ਤਰ੍ਹਾਂ ਹੀ ਪ੍ਰਧਾਨ ਮੰਤਰੀ ਦਾ ਰੋਲ ਹੁੰਦਾ, ਕਿਉਂਕਿ ਕੋਈ ਵੀ ਬੱਚਾ ਜਦੋਂ ਕਿਸੇ ਦਾ ਬਿਮਾਰ ਹੁੰਦਾ ਜਾਂ ਕੋਈ ਸੰਕਟ ਦੇ ਵਿੱਚ ਹੁੰਦਾ ਤਾਂ ਫਾਦਰ ਦਾ ਫਰਜ਼ ਬਣਦਾ ਹੁੰਦਾ ਵੀ ਉਹਦੀ ਮਦਦ ਕਰਨਾ।
ਜੀ। ਜੀ।
ਉਹਦੇ ਨਾਲ ਇਹ ਨਹੀਂ ਹੁੰਦਾ ਵੀ ਹਿਸਾਬ ਲੈਣਾ ਜਾਂ ਤੂੰ ਕਿਉਂ ਉੱਥੇ ਗਿਆ ਜਾਂ ਕੀ, ਮਤਲਬ ਇਹ ਨੁਕਤਾ ਚੀਨੀਆਂ ਨੇ ਜਿਹੜੀਆਂ ਇਹ ਬਾਅਦ ਦੇ ਵਿੱਚ ਕੀਤੀਆਂ ਜਾ ਸਕਦੀਆਂ ਹੁੰਦੀਆਂ।
ਜੀ। ਹੂੰ। ਹੂੰ।
ਹੁਣ ਅੱਜ ਮੌਕੇ ਦੇ ਉੱਤੇ ਸਾਨੂੰ ਮਤਲਬ ਫੌਰੀ ਰਾਹਤ ਦੀ ਲੋੜ ਹੈ।
ਹੂੰ। ਜੀ।
ਘੱਟ ਤੋਂ ਘੱਟ ਵੀਹ ਹਜ਼ਾਰ ਕਰੋੜ ਰੁਪਏ ਦੀ ਕੋਸ਼ਿਸ਼ ਹੈ ਵੀ ਜੇ ਰਾਹਤ ਮਿਲ ਜੇ ਤਾਂ ਮਤਲਬ ਮਲਮਾਂ ਦਾ ਕੰਮ ਕਰ ਸਕਦੀ ਹੈ।
ਜੀ। ਜੀ।
ਥੋੜੀ ਬਹੁਤੀ ਰਾਹਤ ਨਾਲ ਆਪਣਾ ਕੰਮ ਨਹੀਂ ਚੱਲਣਾ, ਕਿਉਂਕਿ ਨੁਕਸਾਨ ਹੈ ਜਿਹੜਾ ਦੋ ਹਜ਼ਾਰ ਪਿੰਡਾਂ ਤੋਂ ਵੱਧ ਮਤਲਬ ਨੁਕਸਾਨ ਦੇ ਵਿੱਚ ਹੈਗੇ ਨੇ ਲੋਕ, ਜਿਹਦੇ ਵਿੱਚ ਬਾਈ ਸੌ, ਇੱਕੀ ਸੌ ਤੋਂ ਬਾਈ ਸੌ ਦੇ ਦਰਮਿਆਨ ਪਿੰਡ ਆ ਗਏ।
ਜੀ। ਜੀ।
ਇੱਕ ਪਿੰਡ ਦੀ ਦੋ ਤਿੰਨ ਹਜ਼ਾਰ ਏਕੜ ਜ਼ਮੀਨ ਹੁੰਦੀ ਹੈ, ਚਾਰ ਲੱਖ ਏਕੜ ਜ਼ਮੀਨ ਹੈ ਜਿਹੜੀ ਬਿਲਕੁਲ ਮਤਲਬ ਪੱਕੀ ਹੋਈ ਫਸਲ, ਜਿਹਦੇ ਵਿੱਚ ਕੰਬਾਈਨ ਹੀ ਚਲਾਉਣੀ ਸੀ, ਉਹ ਮਤਲਬ ਉਹ ਸਾਡੀ ਡੁੱਬ ਗਈ।
ਜੀ। ਜੀ। ਜੀ।
ਇਸ ਕਰਕੇ
ਤੇ ਹੁਣ ਉੱਥੇ ਹੁਣ ਉੱਥੇ ਮਿੱਟੀ ਦੇ ਢੇਰ ਲੱਗੇ ਹੋਏ ਨੇ ਸਰ।
ਹਾਂਜੀ ਉੱਥੇ ਮਿੱਟੀ ਚੜ ਗਈ। ਕੱਲ ਮਾਨ ਸਾਹਿਬ ਨੇ ਸਪੈਸ਼ਲ ਇਹੀ ਕੀਤਾ ਸੀ ਵੀ ਜਿਸ ਦੀ ਇਹ ਜਿਸ ਦਾ ਖੇਤ ਉਸ ਦੀ ਰੇਤ ਵਾਲਾ ਜਿਹੜਾ ਇੱਕ ਚਲਾਈ ਹੈ ਸਕੀਮ, ਇਹ ਕਾਫੀ ਦੇਰ ਤੋਂ ਮੰਗ ਸੀਗੀ।
ਜੀ। ਜੀ। ਜੀ।
ਠੀਕ ਹੈ ਵੀ ਪਿਛਲੀਆਂ ਸਰਕਾਰਾਂ ਨੇ ਕਿਸਾਨਾਂ ਨੂੰ, ਕਿਉਂਕਿ ਜਿਹੜੀ ਰੇਤ ਵਾਲਾ ਮਸਲਾ ਇਹ ਹੁਣ ਨਹੀਂ ਚੜਿਆ ਜੀ, ਆਏ ਪੰਜ ਚਾਰ ਸਾਲ ਬਾਅਦ ਰੇਤ ਤਾਂ ਘੱਟ ਤੋਂ ਘੱਟ ਉਹਨਾਂ ਦੇ ਖੇਤਾਂ ਦੇ ਵਿੱਚ ਚੜ੍ਹ ਹੀ ਜਾਂਦੀ ਹੈ।
ਜੀ।
ਇਸ ਕਰਕੇ ਮਾਨ ਸਾਹਿਬ ਗਰਾਊਂਡ ਜ਼ੀਰੋ ਤੋਂ ਹੋਣ ਦੇ ਕਾਰਨ ਉਹਨਾਂ ਨੇ ਸਭ ਤੋਂ ਪਹਿਲਾ ਮਸਲਾ ਬਿਮਾਰ ਹੋਣ ਦੇ ਨਾਤੇ ਇਹ ਮਤਲਬ ਇੱਕ ਕੈਬਨਿਟ ਕਾਨਫਰੰਸ ਕਹਿ ਲਈਏ ਕੀਤੀ, ਉਹਦੇ ਵਿੱਚ ਇਹ ਐਲਾਨ ਕੀਤਾ, ਜਿਹਦੇ ਨਾਲ ਕੁਝ ਕਿਸਾਨਾਂ ਦੇ ਰਾਹਤ ਹੈ ਜਿਹੜੀ ਉਹ ਮਹਿਸੂਸ ਕੀਤੀ ਹੈ।
ਜੀ। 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 ਜੀ।
ਗੱਲ ਕਰ ਇਹ ਹੈ ਜੀ, ਜਦੋਂ ਹੁਣ ਮੰਨ ਲਓ ਪਾਣੀ ਘਟ ਰਿਹਾ ਹੈ, ਰੇਤ ਦਿਖ ਰਹੀ ਹੈ, ਤਾਂ ਬੜੀ ਬਦਕਿਸਮਤੀ ਵਾਲੀ ਗੱਲ ਕਹਿੰਦੇ ਆ ਵੀ ਉਹਦੇ ਚੋਂ ਲਾਸ਼ਾਂ ਮਿਲਣ ਲੱਗ ਗਈਆਂ।
ਜੀ। ਜੀ। ਜੀ।
ਇੱਕ ਫਾਜ਼ਿਲਕਾ ਦੇ ਭਜਨ ਸਿੰਘ ਨਾਂ ਦੇ ਤੀਹ ਸਾਲ ਦੇ ਨੌਜਵਾਨ ਦੀ ਲਾਸ਼ ਮਿਲੀ ਹੈ, ਜਿਹੜਾ ਆਪਣੀ ਮੱਝ ਨੂੰ ਬਚਾਉਣ ਵਾਸਤੇ ਉਹ ਪਾਣੀ ਦੇ ਵਿੱਚ ਰੁੜ ਗਿਆ, ਜਿੱਥੇ ਪਾਣੀ ਨੇ ਉਹਦੇ ਮਤਲਬ ਚਾਰ ਪੰਜ ਦਿਨ ਹੋ ਗਏ ਗੁੰਮ ਹੋ ਗਿਆ ਸੀ, ਅੱਜ ਉਹਦੀ ਲਾਸ਼ ਮਿਲੀ ਹੈ ਉੱਤੇ ਤਰਦੀ।
ਉਹ ਜੀ। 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 ਜੀ।
ਮਤਲਬ ਜਦੋਂ ਪਾਣੀ ਘਟ ਰਿਹਾ, ਅਸੀਂ ਕਹਿੰਦੇ ਆ ਵੀ ਜਿਹੜੀਆਂ ਆਈਆਂ ਆਈਆਂ ਘਟਨਾਵਾਂ ਨੇ, ਆਈਆਂ ਆਈਆਂ ਖਬਰਾਂ ਨੇ, ਸਾਨੂੰ ਨਾ ਆਉਣ, ਤਾਂ ਅਸੀਂ ਇਹ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ।
ਜੀ। ਜੀ।
ਗੱਲ ਕਰ ਜੋ ਉਹਨਾਂ ਨੂੰ ਚੰਗਾ ਲੱਗਦਾ ਹੁੰਦਾ ਉਹੀ ਹੈ।
ਤੇ ਜਿਸ ਤਰ੍ਹਾਂ ਕਿ ਹੜ੍ਹ ਦੇ ਹਾਲਾਤ ਸੀਗੇ ਤੇ ਹੜ੍ਹਾਂ ਦੇ ਕਾਰਨ ਕਾਫੀ ਨੁਕਸਾਨ ਹੋਇਆ, ਲੇਕਿਨ ਉਸ ਤੋਂ ਬਾਅਦ ਜੋ ਹੜ੍ਹਾਂ ਤੋਂ ਬਾਅਦ ਦਾ ਟਾਈਮ ਹੁੰਦਾ ਹੈ, ਉਹਦੇ 'ਚ ਬਿਮਾਰੀਆਂ ਫੈਲਦੀਆਂ ਹੈ, ਗਾਦ ਹੁੰਦੀ ਹੈ, ਸਿਲਟ ਹੁੰਦੀ ਹੈ ਤੇ ਨਾਲ ਨਾਲ ਹੋਰ ਵੀ ਕਈ ਮੱਖੀ ਮੱਛਰ ਇੱਦਾਂ ਦੇ ਹੈ ਜਿਹੜੇ ਕਿ ਬਿਮਾਰੀਆਂ ਫੈਲਾਉਂਦੇ ਨੇ। ਤਾਂ ਉਸ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ ਪੰਜਾਬ ਸਰਕਾਰ ਨੂੰ, ਹੈਲਥ ਮਿਨਿਸਟਰ ਨੂੰ?
ਉਹਦੇ ਵਾਸਤੇ ਦੇਖੋ ਜੀ, ਮਾਨ ਸਾਹਿਬ ਨੇ ਇੱਕ ਤਾਂ ਡਾਕਟਰਾਂ ਦੀਆਂ ਟੀਮਾਂ ਬਣਾਈਆਂ ਨੇ, ਹਰ ਇੱਕ ਪਿੰਡ ਦੇ ਵਿੱਚ ਇੱਕ ਡਾਕਟਰ ਹੋਊਗਾ, ਨਾਲ ਉਹਨਾਂ ਦਾ ਟੀਮ ਦੇ ਮੈਂਬਰ ਹੋਣਗੇ।
ਜੀ। ਜੀ। ਜੀ।
ਦੂਸਰੀ ਗੱਲ ਇਹ ਹੈ ਵੀ ਉਹਨਾਂ ਨੇ ਫੋਗਿੰਗ ਮਸ਼ੀਨਾਂ ਦਾ ਜਿਹੜਾ ਸਿਸਟਮ ਹੈ ਉਹ ਕੀਤਾ ਹੋਏਗਾ, ਤਾਂ ਕਿ ਮਤਲਬ ਜਿਹੜਾ ਮੱਖੀ ਮੱਛਰ ਹੈ, ਗੰਦਗੀ ਹੈ, ਉਹ ਸਾਫ਼ ਹੋ ਜੇ ਥੋੜਾ ਜਿਹਾ ਹੋਏ ਪੰਦਰਾਂ ਰੁਪਏ ਰਹਿ ਗਏ ਥੋੜਾ ਜਿਹਾ, ਤਾਂ ਤਾਂ ਕਿ ਗੰਦਗੀ ਸਾਫ਼ ਹੋ ਜੇ ਤੇ ਬਿਮਾਰੀਆਂ ਨਾ ਫੈਲਣ, ਕਿਉਂਕਿ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਪਸ਼ੂ ਪੰਛੀ, ਭੇਡਾਂ, ਬੱਕਰੀਆਂ, ਮੁਰਗੀਆਂ, ਕਾਫੀ ਕੁਝ ਮਰਿਆ ਹੋਇਆ ਹੈਗਾ, ਜਿਹਦੇ ਕਰਕੇ ਮਤਲਬ ਵੱਡੀ ਬਿਮਾਰੀ ਵੀ ਕੋਈ ਫੈਲ ਸਕਦੀ ਹੈ।
ਜੀ। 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 ਜੀ।
ਇਸ ਕਰਕੇ ਮਤਲਬ ਡਾਕਟਰ ਟੀਮ ਹੈ ਜਿਹੜੀ ਉਹ ਬੜੀ ਮੁਸਤੈਦੀ ਨਾਲ ਕੰਮ ਕਰੂਗੀ। ਸਾਰੀਆਂ ਦਵਾਈਆਂ ਫ੍ਰੀ ਆਫ ਕਾਸਟ, ਹਰ ਇੱਕ ਬਿਮਾਰੀ ਦਾ ਇਲਾਜ, ਡਾਕਟਰ ਦੀ ਸਲਾਹ ਤੇ ਜੋ ਵੀ ਟੈਸਟਾਂ ਦਾ ਇੰਤਜ਼ਾਮ ਹੋਊਗਾ ਉਹ ਸਰਕਾਰ ਵੱਲੋਂ ਕੀਤਾ ਜਾਊਗਾ।
ਜੀ। ਜੀ।
ਠੀਕ ਹੈ ਵੀ ਸਰਕਾਰ ਜਿੰਨੇ ਕੁ ਜੋਗੀ ਹੈਗੀ ਆ ਕਰ ਰਹੀ ਹੈ। ਜੇ ਆਪਾਂ ਨੂੰ ਰਾਹਤ ਪੈਕੇਜ ਵੱਡਾ ਮਿਲ ਜਾਂਦਾ ਤਾਂ ਜਿਹੜੇ ਸਾਡੇ ਸੁਧਾਰ ਦੇ ਵਿੱਚ ਹੋਰ ਗੁੰਜਾਇਸ਼ ਹੈਗੀ ਆ, ਉਹ ਗੁੰਜਾਇਸ਼ ਨੂੰ ਵੀ ਠੀਕ ਕੀਤਾ ਜਾ ਸਕਦਾ।
ਜੀ। ਜੀ, ਲੱਗਦਾ ਹੈ ਕਿ ਬਿਲਕੁਲ ਮੋਦੀ ਸਾਹਿਬ ਜੋ ਹੈ ਪੰਜਾਬ ਫੇਰੀ ਤੇ ਨੇ, ਅੱਜ ਸਵਾ ਚਾਰ ਵਜੇ ਜੋ ਹੈ ਪੰਜਾਬ ਦਾ ਦੌਰਾ ਕਰਨਗੇ ਤੇ ਕੁਛ ਨਾ ਕੁਛ ਰਾਹਤ ਪੈਕੇਜ ਦੇ ਕੇ ਜਾਣਗੇ। ਜਿਸ ਤਰ੍ਹਾਂ ਕਿ ਕੱਲ੍ਹ ਇੱਕ ਬਿਆਨ ਆਇਆ ਸੀਗਾ ਸੀਐਮ ਮਾਨ ਦਾ, ਉਹਨਾਂ ਵੱਲੋਂ ਇਹ ਕਿਹਾ ਗਿਆ ਸੀਗਾ ਕਿ ਅਗਰ ਮੈਂ ਠੀਕ ਹੁੰਦਾ ਤਾਂ ਮੈਂ ਮੋਦੀ ਸਾਹਿਬ ਨਾਲ ਬਿਲਕੁਲ ਹੜ੍ਹ ਪੀੜਤਾਂ ਦੇ ਹੜ੍ਹ ਹੜ੍ਹ ਪੀੜਤ ਜੋ ਲੋਕ ਹੈ ਉਹਨਾਂ ਦਾ ਖੁਦ ਜਾ ਕੇ ਇਕੱਠੇ ਜਾ ਕੇ ਹਾਲ ਪੁੱਛਦੇ। ਤਾਂ ਇਸ ਦੇ ਵਿੱਚ ਆਪਾਂ ਇਹ ਪੁੱਛਣਾ ਚਾਹੁੰਦੇ ਹਾਂ ਕਿ ਅਗਰ ਮਾਨ ਸਾਹਿਬ ਨਾਲ ਹੁੰਦੇ ਤਾਂ ਜੋ ਪੈਕੇਜ ਮਿਲਣ ਵਾਲਾ ਹੈ, ਲੱਗਦਾ ਕਿ ਮਾਨ ਸਾਹਿਬ ਉਸ ਤੋਂ ਜ਼ਿਆਦਾ ਕੁਝ ਹੋਰ ਲੈ ਲੈਂਦੇ ਮੋਦੀ ਜੀ ਤੋਂ?
ਦੇਖੋ ਜੀ, ਫਿਰ ਹੁਣ ਉਹ ਤਾਂ ਮਾਨ ਸਾਹਿਬ ਨੇ ਧੰਨਵਾਦ ਕੀਤਾ, ਉਹਨਾਂ ਨੂੰ Welcome ਕਿਹਾ ਹੈਗਾ।
ਜੀ। ਜੀ।
ਤੇ ਗੱਲ ਕਰ ਵੀ ਜਿਹੜਾ ਪੈਕੇਜ ਆ, ਉਹ ਪੈਕੇਜ ਤਾਂ ਫਿਰ ਜੇ ਪਹਿਲਾਂ ਉਹ ਲੀਕ ਕਰ ਦਿੰਦੇ ਨੇ, ਫਿਰ ਉਹਦੀ ਉਹ ਜਿਹੜੀ ਮਤਲਬ ਪਹਿਚਾਣ ਹੁੰਦੀ ਆ ਉਹ ਨਹੀਂ ਰਹਿੰਦੀ ਜੀ।
ਜੀ।
ਪੈਕੇਜ ਤਾਂ ਉਹਨਾਂ ਨੇ ਨਹੀਂ ਦੱਸਣਾ ਸੀ, ਨਾ ਹੀ ਹੁਣ ਦੱਸਣ, ਤਾਂ ਉਹ ਤਾਂ ਮੌਕੇ ਤੇ ਐਲਾਨ ਕਰਨਗੇ।
ਜੀ। ਜੀ। ਜੀ।
ਇਸ ਕਰਕੇ ਸਾਨੂੰ ਉਮੀਦ ਹੈ ਵੀ ਵਧੀਆ ਐਲਾਨ ਕਰਨਗੇ, ਜਿਹਦੇ ਨਾਲ ਸਾਡਾ ਨੁਕਸਾਨ ਦੀ ਕੁਝ ਹੱਦ ਤੱਕ ਭਰਪਾਈ ਹੋ ਸਕਦੀ।
ਨਹੀਂ ਡਾਕਟਰ ਸਾਹਿਬ, ਮੇਰਾ ਕੁਐਸਚਨ ਇਹ ਹੈ ਕਿ ਜਿੰਨਾ ਵੀ ਉਹ ਪੈਕੇਜ ਦਿੰਦੇ ਆ, ਅਗਰ ਮਾਨ ਸਾਹਿਬ ਉਹਨਾਂ ਦੇ ਨਾਲ ਹੁੰਦੇ ਪਰਸਨਲੀ ਤੌਰ ਤੇ, ਕੀ ਉਹ ਪੈਕੇਜ ਵੱਧ ਸਕਦਾ ਸੀਗਾ?
ਹਾਂਜੀ, ਤੇ ਫਰਕ ਤਾਂ ਪੈ ਸਕਦਾ ਜੀ। ਦੇਖੋ ਵੀ ਮਾੜਾ ਮੋਟਾ ਰਿਕੁਐਸਟ ਕੀਤੀ ਜਾਂਦੀ ਹੈ, ਜੇ ਕੋਈ ਰਿਕੁਐਸਟ ਕਰਨ ਵਾਲਾ ਨਾ ਹੋਵੇ ਤਾਂ ਅਗਲੇ ਨੇ ਮਰਜ਼ੀ ਕਰਨੀ ਹੁੰਦੀ ਹੈ ਜੇ ਮੰਨ ਲਓ ਉਹਨਾਂ ਨੇ ਦਸ ਹਜ਼ਾਰ ਜਾਂ ਵੀਹ ਹਜ਼ਾਰ ਦਾ ਪੈਕੇਜ ਹੈ, ਉਸੇ ਟਾਈਮ ਦੇ ਉੱਤੇ ਰਿਕੁਐਸਟ ਕਰ ਦਿੰਦੇ, ਹੋ ਸਕਦਾ ਪੰਜ ਚਾਰ ਹਜ਼ਾਰ ਕਰੋੜ ਹੋਰ ਵਧਾ ਦੇਣ, ਕਿਉਂਕਿ ਵੱਡੇ ਅਹੁਦੇ ਨੇ, ਵੱਡੀਆਂ ਜ਼ਿੰਮੇਵਾਰੀਆਂ ਨੇ, ਇਸ ਕਰਕੇ ਮਤਲਬ ਆਪਣੇ ਵੱਡੇ ਫਰਜ਼ ਨੇ, ਉਹਨਾਂ ਨੂੰ ਨਿਭਾਉਂਦੇ ਹੋਏ ਕਦੋਂ ਵੀ ਉਹ ਵੱਡਾ ਐਲਾਨ।
ਜੀ। ਜਿਸ ਤਰ੍ਹਾਂ ਕਿ ਕੱਲ ਅਕਾਲੀ ਦਲ ਨੇ ਵੀ ਮੀਟਿੰਗ ਕਰਕੇ ਆਪਣੀ ਪਾਰਟੀ ਵਿੱਚ ਕੁਝ ਡਿਊਟੀਆਂ ਲਗਾਈਆਂ ਹੈ, ਕੁਝ ਸਮਾਨ ਖਰੀਦਣ ਦੀ ਗੱਲ ਕਹੀ ਹੈ ਤੇ ਆਉਣ ਵਾਲੇ ਦਿਨਾਂ ਵਿੱਚ ਉਹ ਵਾਲਾ ਸਮਾਨ ਜੋ ਹੈ ਉੱਥੇ ਡਿਸਟ੍ਰੀਬਿਊਟ ਕਰਨਾ ਤੇ ਨਾਲ ਉਹਨਾਂ ਦੇ ਕਰਨਾ ਹੈ, ਤੇ ਨਾਲ ਨਾਲ ਜੋ ਰਖੜਾ ਸਾਹਿਬ ਨੇ ਉਹਨਾਂ ਨੇ ਵੀ ਦਸ ਕਰੋੜ ਰੁਪਏ ਦੇਣ ਦਾ ਐਲਾਨ ਕੀਤਾ ਹੈ। ਤਾਂ ਇਸ ਚੀਜ਼ ਨੂੰ ਕਿਸ ਤਰ੍ਹਾਂ ਦੇਖਦੇ ਹੋ ਕਿ ਦੋਨੋਂ ਅਕਾਲੀ ਦਲ ਮਿਲ ਕੇ ਜੋ ਹੈ ਬਾੜ ਪੀੜਤਾਂ ਦੀ ਮਦਦ ਕਰ ਰਹੇ ਨੇ?
ਦੇਖੋ, ਅਕਾਲੀ ਦਲ ਗਰਾਊਂਡ 'ਚ ਹੈਗਾ ਕਾਂਗਰਸ ਗਰਾਊਂਡ 'ਚ ਹੈਗੀ ਹੈ, ਆਮ ਆਦਮੀ ਪਾਰਟੀ ਵਾਲੇ ਗਰਾਊਂਡ 'ਚ ਨੇ, ਬੀਜੇਪੀ ਵਾਲੇ ਗਰਾਊਂਡ 'ਚ ਨੇ, ਸਭ ਦਾ ਫਰਜ਼ ਬਣਦਾ ਹੈ।
ਜੀ,
ਕਿਉਂਕਿ ਗੱਲ ਕਰ ਵੀ ਜਿਹੜੇ ਇਹ ਅਕਾਲੀ ਦਲ ਹੈ ਇਹ ਆਪਸ ਦੇ ਵਿੱਚ ਫਟੇ ਹੋਏ ਨੇ, ਇਹਨਾਂ ਦੇ ਤਿੰਨ ਚਾਰ ਧੜੇ ਬਣ ਗਏ। ਇਹ ਤਾਂ ਲੋਕ ਨੇ ਜਿਹੜੇ ਪਬਲਿਕ ਹੈ ਉਹ ਇੱਕ ਜੁੱਟਤਾ ਦਿਖਾ ਰਹੀ ਹੈ, ਇਹ ਇੱਕ ਦੂਜੇ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਇੱਕ ਦੂਜੇ ਨੂੰ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਇਹਨਾਂ ਨੂੰ ਇਹ ਕੰਮ ਤੋਂ ਦੂਰ ਹੋ ਕੇ ਮਤਲਬ ਮਾਨਵਤਾ ਦੀ ਸੇਵਾ ਦੇ ਵਿੱਚ ਲੱਗਣਾ ਚਾਹੀਦਾ। ਜੋ ਉਹਨਾਂ ਨੇ ਐਲਾਨ ਕੀਤੇ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ, ਅੱਛੇ ਕੀਤੇ ਨੇ, ਕਰਨੇ ਚਾਹੀਦੇ ਨੇ, ਕਿਉਂਕਿ ਪੂਰਾ ਫਰਜ਼ ਬਣਦਾ। ਗੱਲ ਕਰ ਇਹਨਾਂ ਜਿਹੜੇ ਕਿ ਵੱਡੀਆਂ ਪਾਰਟੀਆਂ ਵਾਲੇ ਨੇ, ਇਹਨਾਂ ਨੂੰ ਇਸ ਗੱਲ ਤੋਂ ਲੋਕਾਂ ਤੋਂ ਮਾਫੀ ਵੀ ਮੰਗਣੀ ਚਾਹੀਦੀ ਹੈ ਵੀ ਬਾਹਠ ਸਾਲ, ਪਿਛਲੇ ਬਾਹਠ ਸਾਲ ਹੋ ਗਏ ਅਸੀਂ ਡੈਮ ਵੀ ਸਾਫ਼ ਨਹੀਂ ਕੀਤੇ ਇੱਕ ਵਾਰੀ, ਇਸ ਕਰਕੇ ਪਾਣੀ ਦੀ ਜਿਹੜੀ ਕਪੈਸਿਟੀ ਸੀ ਉਹ ਪੱਚੀ ਪਰਸੈਂਟ ਹੋਰ ਪਾਣੀ ਡੈਮਾਂ ਦੇ ਵਿੱਚ ਰੁਕ ਸਕਦਾ ਸੀ, ਜਿਹਦੇ ਨਾਲ ਮਤਲਬ ਕਾਫੀ ਤਰਾਸਦੀ ਹੈ ਜਿਹੜੀ ਇਹ ਘਟ ਸਕਦੀ ਸੀ। ਇਹਨਾਂ ਨੂੰ ਇੰਨੀਆਂ ਹੀ ਪਲੈਨਿੰਗਾਂ ਬਣਾਉਣੀਆਂ ਪੈਣਗੀਆਂ ਤਾਂ ਕਿ ਦੂਰ ਅੰਦੇਸ਼ੀ ਹੈ ਜਿਹੜਾ ਦੂਰ ਪਲੈਨਿੰਗਾਂ ਦੇ ਸਿੱਟੇ ਸਾਨੂੰ ਚੰਗੇ ਮਿਲਣ, ਇੰਨੀਆਂ ਜਿਹੀਆਂ ਆਫਤਾਂ ਮੈਨ ਮੇਡ ਆਫਤ ਨਾ ਆਵੇ ਘੱਟ ਤੋਂ ਘੱਟ। ਚਲੋ ਕੁਦਰਤ ਦਾ ਤਾਂ ਜੋ ਪ੍ਰਕੋਪ ਹੈ ਉਹ ਹੋ ਸਕਦਾ ਹੈ। ਇਸ ਤਰ੍ਹਾਂ ਮਤਲਬ ਇਹਨਾਂ ਨੂੰ ਦੂਰ ਅੰਦੇਸ਼ੀ ਤੋਂ ਕੰਮ ਲੈਣਾ ਚਾਹੀਦਾ। ਅੱਛੀ ਗੱਲ ਹੈ ਇਹਨਾਂ ਨੇ ਕੀਤਾ, ਕਿਉਂਕਿ ਸਮੁੱਚਾ ਪੰਥ ਹੈ ਜਿਹੜਾ ਇਸ ਟਾਈਮ ਤੇ ਇਕੱਠਾ ਹੋਇਆ ਹੋਇਆ ਜੀ। ਇਹ ਲੀਡਰਾਂ ਦੀਆਂ ਆਵਾਜ਼ਾਂ ਵੱਖੋ ਵੱਖ ਨੇ, ਪੰਥ ਇਕੱਠਾ ਹੈ। ਇਸ ਕਰਕੇ ਮਤਲਬ ਕਿਉਂਕਿ ਜਿਹੜੇ ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਦੇ ਹੈ, ਉਹਨਾਂ ਦਾ ਮੁੱਖ ਮੰਤਰੀ ਦਾ ਕੈਂਡੀਡੇਟ ਭਾਈ ਅੰਮ੍ਰਿਤਪਾਲ ਸਿੰਘ, ਉਹਨਾਂ ਨੇ ਤੇ ਨਾਲ ਇੱਕ ਫਰੀਦਕੋਟ ਵਾਲੇ ਇਹਨਾਂ ਨੇ ਆਪਣਾ ਲੋਕ ਸਭਾ ਦੀ ਵੋਟ ਨਾ ਪਾਉਣ ਦਾ ਫੈਸਲਾ ਕੀਤਾ, ਬਾਈਕਾਟ ਕੀਤਾ, ਜਿਹਦੇ ਮਤਲਬ ਬੀਬਾ ਹਰਸਿਮਰਤ ਕੌਰ ਨੇ ਵੀ ਨਾਲ ਮਤਲਬ ਇਹ ਹਾਂ ਦੇ ਵਿੱਚ ਹਾਂ ਮਿਲਾਈ ਹੈ।
ਜੀ, ਬਿਲਕੁਲ ਸਾਥ ਦਿੱਤਾ ਜੀ, ਬਿਲਕੁਲ ਸਾਥ ਦਿੱਤਾ ਜੀ।
ਹਾਂ, ਇਹ ਰਾਸ਼ਟਰਪਤੀ ਉਪ ਰਾਸ਼ਟਰਪਤੀ ਸਾਹਿਬ ਦੀ ਚੋਣ ਦੇ ਵਿੱਚ ਹਿੱਸਾ ਨਹੀਂ ਲੈਣਗੇ ਤੇ ਇਕੱਠੇ ਹੋ ਕੇ ਮਤਲਬ ਪੰਜਾਬ ਦੇ ਪ੍ਰਤੀ ਸੈਂਟਰ ਦਾ ਜੋ ਰਵੱਈਆ ਅਪਣਾਇਆ ਉਹਦੇ ਵਿੱਚ ਇੱਕ ਗੁੱਸਾ ਜ਼ਾਹਰ ਤੇ ਇੱਕ ਅਫਸੋਸ ਹੈ, ਮਤਲਬ ਉਹ ਪ੍ਰਗਟ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਇਹਦੇ ਨਾਲ ਪੰਜਾਬ ਦੀ ਇਕਜੁੱਟਤਾ ਉਹ ਸਾਨੂੰ ਦਿਖਾਈ ਦਿੰਦੀ ਹੈ। ਗੱਲ ਕਰ ਇਲੈਕਸ਼ਨਾਂ ਦੇ ਮੌਕੇ ਦੇ ਵਿੱਚ ਜ਼ਰੂਰ ਇਹ ਸਾਨੂੰ ਜਿਹੜੀਆਂ ਵੱਡੀਆਂ ਪਾਵਰਾਂ ਨੇ, ਏਜੰਸੀਆਂ ਨੇ, ਪਾੜ ਦਿੰਦੀਆਂ ਨੇ। ਹੁਣ ਅਸੀਂ ਇਕਜੁੱਟ ਹਾਂ, ਸਾਨੂੰ ਇਕਜੁੱਟ ਹੋ ਕੇ ਸਾਰਾ ਜਿਹੜਾ ਇਸ ਮਸਲਾ ਹੜ੍ਹਾਂ ਦਾ, ਇਹਦੀ ਮਤਲਬ ਲੋਕਾਂ ਦੀ ਮਦਦ ਕਰਨੀ ਚਾਹੀਦੀ ਹੈ।
ਜੀ ਜੀ
ਸੈਂਟਰ ਤੋਂ ਵੱਡਾ ਪੈਕੇਜ ਲੈਣ ਵਾਸਤੇ ਇੱਕ ਵੱਡਾ ਹੋਰ ਪ੍ਰੋਗਰਾਮ, ਕੋਈ ਵੱਡਾ ਮਤਲਬ ਕੋਈ ਪਲੈਨਿੰਗ ਬਣਾ ਕੇ ਸਾਰੇ ਇਕੱਠੇ ਹੋ ਕੇ ਇੱਕ ਪਲੇਟਫਾਰਮ ਤੇ ਹੋ ਕੇ ਮੋਦੀ ਸਾਹਿਬ ਦੇ ਦਫ਼ਤਰ ਜਾ ਕੇ ਮਤਲਬ ਗੱਲ ਕਰਨੀ ਚਾਹੀਦੀ।
ਜੀ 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 ਜੀ। ਸਰ, ਕੀ ਲੱਗਦਾ ਹੈ ਕਿ ਅਗਰ ਇਹ ਵਾਲੇ ਉਪ ਰਾਸ਼ਟਰਪਤੀ ਦੀ ਚੋਣ ਵਿੱਚ ਆਪਣੇ ਪੰਜਾਬੀ ਭਾਈਚਾਰਕ ਭਾਈਚਾ ਭਾਈ ਸਾਂਝ ਹੈ ਜੋ ਇਹ ਹਿੱਸਾ ਲੈਂਦੇ, ਜਿੱਦਾਂ ਬੀਬੀ ਹਰਸਿਮਰਤ ਕੌਰ ਹੈ, ਭਾਈ ਅੰਮ੍ਰਿਤਪਾਲ ਹੈ ਤੇ ਦੂਸਰੇ ਜਿਹੜੇ ਨੇ, ਕਿ ਅਗਰ ਇਹ ਹਿੱਸਾ ਲੈਂਦੇ ਤੇ ਲੱਗਦਾ ਕਿ ਪੰਜਾਬ ਨੂੰ ਉਸ ਦਾ ਕੁਝ ਫਾਇਦਾ ਮਿਲ ਸਕਦਾ ਸੀਗਾ?
ਹਾਂ ਜੀ, ਫਾਇਦਾ ਤਾਂ ਮਿਲ ਸਕਦਾ ਜੀ। ਗੱਲ ਕਰ ਮਤਲਬ ਜਿਹੜੇ ਸੱਤਾ ਸੁੱਖ ਨੇ ਨਾ ਜੀ, ਜੇ ਇਹਨਾਂ ਨੂੰ ਤੇ ਆ ਕੇ ਪਹਿਲਾਂ ਤੋਂ ਹੀ ਆਪਣੀ ਵੱਖਰੀ ਪਛਾਣ ਰੱਖੀ ਹੁੰਦੀ ਤਾਂ ਮਤਲਬ ਸੈਂਟਰ ਸਰਕਾਰ ਆਪਣੇ ਦਬਾਅ 'ਚ ਰਹਿੰਦਾ, ਕਿਉਂਕਿ ਕਈ ਪੋਜੀਸ਼ਨਾਂ ਇੰਨੀਆਂ ਜਿਹੀਆਂ ਆਈਆਂ ਸੀਗੀਆਂ ਵੀ ਜਿੱਥੇ ਇਹ ਮਤਲਬ ਪੰਜਾਬ ਦੇ ਵਾਸਤੇ ਤੇ ਵਿਰੋਧੀ ਇਹ ਪਾਰਟੀਆਂ ਖੜ ਸਕਦੀਆਂ ਸੀ।
ਜੀ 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 ਜੀ
ਬਦਕਿਸਮਤੀ ਇਹ ਹੈ ਵੀ ਇਹਨਾਂ ਪਾਰਟੀਆਂ ਨੇ ਪੰਜਾਬ ਦੀ ਥਾਂ ਮਤਲਬ ਕਈ ਤਾਂ ਇਹ ਕਹਿੰਦੇ ਆ ਵੀ ਕੁਰਸੀਆਂ ਨੂੰ ਤਰਜੀਹ ਦਿੱਤੀ, ਸੂਤਰ ਦੱਸਦੇ ਨੇ ਜੀ ਕਈ, ਮਤਲਬ ਇਹਨਾਂ ਦੇ ਬਰਾਬਰ ਦੇ ਜਿਹੜੇ ਬੰਦੇ ਨੇ ਉਹ ਦੱਸਦੇ ਨੇ ਵੀ ਪੰਜਾਬ ਦਾ ਭਲੇ ਵਾਸਤੇ ਇਹਨਾਂ ਨੇ ਮੰਗ ਨਹੀਂ ਕੀਤੀ, ਇਹਨਾਂ ਨੇ ਕੁਰਸੀਆਂ ਦਾ ਤੇ ਸੁੱਖ ਆਨੰਦ ਨੂੰ ਤਰਜੀਹ ਦਿੱਤੀ, ਜਿਹਦੇ ਕਰਕੇ ਪੰਜਾਬ ਕਾਫੀ ਪਿੱਛੇ ਪੈ ਗਿਆ, ਜਿਹਦੀ ਹੁਣ ਭਰਪਾਈ ਕਰਨ ਦੀ ਕੋਸ਼ਿਸ਼ ਕਰਨਗੇ ਪੰਜਾਬ ਦੇ ਸਮੁੱਚੇ ਲੋਕ।
ਜੀ ਜੀ ਜੀ। ਡਾਕਟਰ ਸਾਹਿਬ, ਜਿਸ ਤਰ੍ਹਾਂ ਕਿ ਫਿਲਮੀ ਜੋ ਅਦਾਕਾਰ ਹੈ, ਪੰਜਾਬੀ ਸਿੰਗਰ ਹੈ ਤੇ ਫਿਲਮੀ ਸਟਾਰਸ ਨੇ ਜੋ, ਉਹ ਵੀ ਕਿਤੇ ਨਾ ਕਿਤੇ ਆ ਕੇ ਜੋ ਹੜ੍ਹ ਪੀੜਤਾਂ ਦੀ ਮਦਦ ਕਰ ਰਹੇ ਹੈ, ਇੱਕ ਟਰੱਕ ਜੋ ਹੈ ਵਾਸ਼ਿੰਗ ਮਸ਼ੀਨ ਦਾ ਦੇ ਰਹੇ ਹੈ, ਕੋਈ ਟਰੈਕਟਰ ਦੇ ਰਹੇ ਹੈ, ਕੋਈ ਕੈਸ਼ ਮਦਦ ਕਰ ਰਹੇ ਹੈ, ਕੋਈ ਗਰਾਊਂਡ ਜ਼ੀਰੋ ਤੇ ਜਾ ਕੇ ਉਹਨਾਂ ਦਾ ਹਾਲ ਚਾਲ ਪੁੱਛ ਕੇ ਉਹਨਾਂ ਨੂੰ ਦਵਾਈਆਂ ਦੇ ਰਹੇ ਹੈ, ਤਾਂ ਇਹਦੇ ਵਿੱਚ ਕੀ ਲੱਗਦਾ ਹੈ ਕਿ ਜੋ ਮੋਦੀ ਸਾਹਿਬ ਦੀ ਫੇਰੀ ਹੈ ਤਾਂ ਉਹ ਇਹਦੇ ਉੱਤੇ ਭਾਰੀ ਪੈ ਜਾਏਗੀ?
ਦੇਖੋ ਜੀ, ਜਿਹੜੀ ਸ਼ਰਧਾ ਨਾਲ ਕੰਮ ਕੀਤਾ ਜਾਂਦਾ, ਜਿਹਨੇ ਇੱਕ ਸ਼ਰਧਾ ਨਾਲ ਵਾਸ਼ਿੰਗ ਮਸ਼ੀਨ ਦਿੱਤੀ ਹੈ, ਉਹ ਠੀਕ ਹੈ ਵੀ ਉਹਨੇ ਆਪਦੀ ਸ਼ਰਧਾ ਨਾਲ ਦਿੱਤੀ ਹੈ, ਉਹਨੇ ਆਪਦੀ ਕਮਾਈ ਚੋਂ ਦਿੱਤੀ ਹੈ।
ਜੀ ਜੀ
ਤੇ ਜਿਹੜੀ ਚੀਜ਼ ਮਤਲਬ ਇੱਕ ਪੈਕੇਜ ਦੇ ਵਿੱਚ ਦੇਣੀ ਹੈ, ਇਹ ਸਰਕਾਰ ਦਾ ਆ ਗਿਆ, ਆਪਣੀ ਜੇਬ ਦਾ ਤਾਂ ਨਹੀਂ ਹੈ।
ਜੀ
ਇਸ ਕਰਕੇ ਗੱਲ ਕਰ ਵੀ ਜਿਹੜੀਆਂ ਸਾਡੀਆਂ ਰਾਜਨੀਤਿਕ ਪਾਰਟੀਆਂ ਨੇ, ਜਿਵੇਂ ਸ਼੍ਰੋਮਣੀ ਅਕਾਲੀ ਦਲ ਹੈ, ਇਹ ਕਹਿੰਦਾ ਵੀ ਸਾਡੀ ਤੀਹ ਲੱਖ ਦੀ ਭਰਤੀ ਹੈ, ਦੂਜੇ ਸ਼੍ਰੋਮਣੀ ਅਕਾਲੀ ਦਲ ਵਾਲੇ ਕਹਿੰਦੇ ਨੇ, ਉਹ ਕਹਿੰਦੇ ਨੇ ਸਾਡੀ ਪੱਚੀ ਲੱਖ ਦੀ ਭਰਤੀ ਹੈ, ਉਧਰੋਂ ਬਾਨਵੇਂ ਤਰਾਨਵੇਂ ਬੰਦੇ ਇਕੱਠੇ ਆਮ ਆਦਮੀ ਪਾਰਟੀ ਨੇ।
ਜੀ ਜੀ ਜੀ
ਜੇ ਇਹ ਆਪੋ ਆਪਣੇ ਵਰਕਰਾਂ ਨੂੰ, ਆਪਣੇ ਆਪਣੇ ਛੋਟੇ ਕੈਡਰ ਨੂੰ ਕਹਿ ਕੇ ਸੌ ਸੌ, ਦੋ ਦੋ ਸੌ, ਪੰਜ ਪੰਜ ਸੌ ਰੁਪਏ ਦੀ ਮਦਦ ਲੈਣ ਤਾਂ ਮਤਲਬ ਕਾਫੀ ਕੁਝ ਹੋ ਸਕਦਾ ਹੈ, ਨਾਲੇ ਇਹਨਾਂ ਦੀ ਪਹਿਚਾਣ ਬਣ ਸਕਦੀ ਹੈ।
ਜੀ ਜੀ
ਗੱਲ ਕਰ ਇਹ ਇਸ ਤਰ੍ਹਾਂ ਪਾਸੇ ਤੁਰਦਾ ਨਹੀਂ, ਨਾ ਹੀ ਕਿਸੇ ਨੇ ਇਹਨਾਂ ਨੂੰ ਰਾਏ ਦਿੱਤੀ ਹੈ, ਨਾ ਹੀ ਇਹ ਰਾਏ ਹੋ ਸਕਦਾ ਹੈ ਕਦੋਂ ਇਹ ਮੰਨਣ ਵਾਲੇ ਹੁੰਦੇ ਨੇ।
ਜੀ ਜੀ
ਪਾਣੀ ਦੀ ਬੂੰਦ ਜਿਵੇਂ ਕਹਿੰਦੇ ਵੀ ਪੱਥਰ ਤੇ ਪਵੇ ਨਾ ਪਵੇ। ਗੱਲ ਕਰ ਇਹਨਾਂ ਨੂੰ ਜਿਹੜੀਆਂ ਰਾਜਨੀਤਿਕ ਪੁਰਾਣੀਆਂ ਪਾਰਟੀਆਂ ਨੇ, ਇਹਨਾਂ ਨੂੰ ਮਦਦ ਮਤਲਬ ਕਰਨੀ ਚਾਹੀਦੀ ਹੈ, ਚਾਹੇ ਆਪਦੀ ਜੇਬ ਚੋਂ ਕਰਨ ਤਾਂ ਬਹੁਤ ਅੱਛਾ ਹੈ, ਨਹੀਂ ਆਪਣਾ ਜਿਹੜਾ ਛੋਟਾ ਕੈਡਰ ਹੈ ਉਹਨਾਂ ਤੋਂ ਲੈ ਕੇ ਜਿਹੜੇ ਸਾਡੇ ਡੁੱਬੇ ਹੋਏ ਨੌਜਵਾਨ ਨੇ, ਬੱਚੇ ਨੇ, ਬਜ਼ੁਰਗ ਨੇ, ਪਸ਼ੂ ਨੇ, ਉਹਨਾਂ ਦੇ ਜੋ ਵੀ ਨੁਕਸਾਨ ਹੋ ਗਿਆ ਉਹ ਹੋ ਗਿਆ, ਘਰ ਡਿੱਗ ਗਏ, ਘਰ ਟੁੱਟਣ ਦੀ ਪੋਜੀਸ਼ਨ 'ਚ ਨੇ, ਰੇਤਾ ਚੜ ਗਿਆ, ਉਹਨਾਂ ਦੀ ਮਦਦ ਕਿਸੇ ਵੀ ਤਰੀਕੇ ਨਾਲ ਮਦਦ ਕਰ ਸਕਦੇ ਨੇ।
ਜੀ
ਮਤਲਬ ਬਕਾਇਦਾ ਹਿਸਾਬ ਕਿਤਾਬ ਰੱਖ ਕੇ ਆਪਣੇ ਕੈਡਰ ਤੋਂ ਜਿਹੜਾ ਫੰਡ ਹੈ ਉਹ ਇਕੱਠਾ ਕੀਤਾ ਜਾ ਸਕਦਾ ਹੈ, ਮਦਦ ਕੀਤੀ ਜਾ ਸਕਦੀ ਹੈ। ਸਰਕਾਰ ਵੀ ਮਦਦ ਕਰੇ, ਲੋਕਲ ਸਰਕਾਰ ਵੀ ਮਦਦ ਕਰੇ। ਲੋਕਲ ਜਿਹੜੀਆਂ ਪਾਰਟੀਆਂ ਨੇ ਸਾਡੇ ਤੇ ਸੱਤਰ ਸਾਲ ਹੋ ਗਏ ਡੰਡਾ ਚਲਾਉਂਦੀਆਂ ਨੂੰ, ਕਦੇ ਉਹ ਅਕਾਲੀ ਦਲ ਦੇ ਰੂਪ 'ਚ, ਕਦੇ ਕਾਂਗਰਸ ਦੇ ਰੂਪ 'ਚ, ਕਦੇ ਬੀਜੇਪੀ ਦੇ ਰੂਪ 'ਚ, ਕਦੇ ਮਤਲਬ ਸੈਂਟਰ ਵੱਲੋਂ ਗਵਰਨਰੀ ਰਾਜ ਲਾ ਕੇ ਕੀਤਾ ਗਿਆ। ਅੱਜ ਉਹਦਾ ਮੁੱਲ ਮੋੜਨ ਦਾ ਟਾਈਮ ਹੈ। ਹੁਣ ਦੇਖਦੇ ਹਾਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਹ ਪਾਰਟੀਆਂ ਕੱਲਾ ਚੁੱਪ ਨਾਲ ਹੀ ਡੰਗਾ ਲਾਉਂਦੀਆਂ ਨੇ ਜਾਂ ਕੋਈ ਮਦਦ ਦਾ ਹੱਥ ਹੈ ਜਿਹੜਾ ਉਹ ਵਧਾਉਂਦੀਆਂ ਨੇ।
ਡਾਕਟਰ ਸਾਹਿਬ, ਜਿਸ ਤਰ੍ਹਾਂ ਕਿ ਤੁਸੀਂ ਇੱਕ ਬਹੁਤ ਵੱਡੇ ਸੀਨੀਅਰ ਪੱਤਰਕਾਰ ਹੋ ਤੇ ਪੂਰੀ ਰਾਜਨੀਤੀ ਨਾਲ ਤੁਹਾਡੀ ਪਕੜ ਹੈ, ਤਾਂ ਆਪਾਂ ਜਿਸ ਤਰ੍ਹਾਂ ਕਿ ਰਾਹਤ ਪੈਕੇਜ ਆਉਂਦੇ ਹੈ ਸਰਕਾਰ ਵੱਲੋਂ ਦਿੱਤੇ ਜਾਂਦੇ ਹੈ ਆਮ ਲੋਕਾਂ ਦੇ ਲਈ, ਕਿਆ ਉਹ ਰਾਹਤ ਪੈਕੇਜ ਉਹਨਾਂ ਜ਼ਰੂਰਤਮੰਦ ਲੋਕਾਂ ਤੱਕ ਪਹੁੰਚਦੇ ਹੈ ਜਿਹੜੇ ਕਿ ਗਰਾਊਂਡ ਜ਼ੀਰੋ ਤੇ ਜਿਨ੍ਹਾਂ ਦਾ ਐਕਚੁਅਲ ਵਿੱਚ ਨੁਕਸਾਨ ਹੋਇਆ ਹੁੰਦਾ?
ਦੇਖੋ ਜੀ, ਅਸਲ ਗੱਲ ਇਹ ਹੈ ਵੀ ਜਦੋਂ ਪੀਐਮ ਆਫਿਸ ਚੋਂ ਐਲਾਨ ਹੋ ਗਿਆ, ਉਸ ਤੋਂ ਬਾਅਦ ਫਿਰ ਛੋਟੇ ਚ ਵਗ ਜਾਂਦਾ, ਫਿਰ ਸਰਕਾਰਾਂ ਚ ਵਗ ਜਾਂਦਾ, ਫਿਰ ਇਹ ਬਿਊਰੋਕ੍ਰੇਸੀ ਦੇ ਹੱਥ ਚ ਆ ਜਾਂਦੀ ਹੈ ਗੱਲ, ਫਿਰ ਬਿਊਰੋਕ੍ਰੇਸੀ ਤੋਂ ਬਾਅਦ ਫਿਰ ਪਾਰਟੀ ਦੇ ਜਿਹੜੇ ਲੀਡਰ ਹੁੰਦੇ ਨੇ ਉਹਨਾਂ ਦੇ ਹੱਥ 'ਚ ਆ ਜਾਂਦੀ ਹੈ, ਫਿਰ ਉਹ ਦੇਖ ਦੇਖ ਕੇ ਟਿੱਕੇ ਕੱਢਣ ਲੱਗ ਜਾਂਦੇ ਨੇ। ਇਹਨਾਂ ਚੀਜ਼ਾਂ ਤੋਂ ਮਤਲਬ ਨਿਜਾਤ ਪਾਉਣ ਵਾਸਤੇ ਪਿੰਡਾਂ ਦੇ ਵਿੱਚ ਜਿਹੜੀਆਂ ਗ੍ਰਾਮ ਸਭਾਵਾਂ ਹੁੰਦੀਆਂ ਨੇ, ਮਤਲਬ ਕਿਉਂਕਿ ਪੰਚਾਇਤਾਂ ਪਾਰਟੀ ਬੇਸ ਤੇ ਹੁੰਦੀਆਂ ਨੇ ਕੋਈ ਕਿਸੇ ਪਾਰਟੀ ਨਾਲ ਸੰਬੰਧਿਤ ਹੈ, ਸਰਪੰਚ ਕੋਈ ਕਿਸੇ ਨਾਲ ਸੰਬੰਧਿਤ ਹੈ, ਕਿਸੇ ਦਾ ਵੋਟ ਨਾਲ ਸੰਬੰਧਿਤ ਹੈ।
ਜੀ,
ਮਤਲਬ ਜਿਹੜੀਆਂ ਗ੍ਰਾਮ ਪੰਚਾਇਤਾਂ ਨੇ, ਜਿਸ ਤਰ੍ਹਾਂ ਆਪਾਂ ਕਹਿੰਦੇ ਵੀ ਰਾਜ ਸਭਾ, ਜਿਹੜਿਆਂ ਨੂੰ ਵੀ ਨਹੀਂ ਪ੍ਰਤੀਨਿਧਤਾ ਨਹੀਂ ਮਿਲਦੀ ਸਰਕਾਰ ਦੇ ਵਿੱਚ, ਉਹਨਾਂ ਨੂੰ ਰਾਜ ਸਭਾ ਚ ਲੈਂਦਾ। ਇਸੇ ਤਰ੍ਹਾਂ ਹੀ ਗ੍ਰਾਮ ਸਭਾਵਾਂ ਨੇ, ਇਹਨਾਂ ਨੂੰ ਜੀਵਿਤ ਕਰਕੇ ਇਹ ਸਾਰੇ ਲੋਕਾਂ ਦੇ ਵਾਸਤੇ ਜੋ ਵੀ ਮਤਲਬ ਇਸ ਚੀਜ਼ ਤੋਂ ਪੀੜਤ ਹੈ ਉਹਦੇ ਤੱਕ ਮਦਦ ਵਾਕਈ ਉਹਦੇ ਤੱਕ ਪਹੁੰਚੇ, ਇਹਦੇ ਵਾਸਤੇ ਜਿਹੜੀਆਂ ਗ੍ਰਾਮ ਸਭਾਵਾਂ ਨੇ ਉਹਨਾਂ ਦਾ ਮਤਲਬ ਵਿਸ਼ੇਸ਼ ਰੋਲ ਹੋ ਸਕਦਾ ਹੈ। ਤੇ ਸਰਕਾਰ ਨੂੰ ਤੇ ਵੱਡੀਆਂ ਸਰਕਾਰਾਂ ਨੂੰ, ਸਾਡੀ ਬਿਊਰੋਕ੍ਰੇਸੀ ਨੂੰ ਉਹਨਾਂ ਦੀ ਮਦਦ ਲੈਣੀ ਚਾਹੀਦੀ ਹੈ, ਕਿਉਂਕਿ ਲੋਕਾਂ ਨੂੰ ਪਤਾ ਹੁੰਦਾ ਕਿ ਮੈਥੋਂ ਆ ਪੰਜਵਾਂ ਘਰ ਹੈ, ਆ ਮੈਥੋਂ ਦਸਵਾਂ ਘਰ ਹੈ, ਇਹ ਕਿੰਨਾ ਨੁਕਸਾਨਿਆ ਗਿਆ, ਮਤਲਬ ਉਹ ਨੁਕਸਾਨ ਦੀ ਹੈ ਜਿਹੜੀ ਭਰਪਾਈ ਉਹ ਕੀਤੀ ਸਕਦੀ। ਇਹ ਨਹੀਂ ਹੈ ਕਿ ਇੱਕ ਦੇ ਘਰੇ ਤਾਂ ਇਹ ਨਹੀਂ ਪਤਾ ਵੀ ਸਮਾਨ ਹੈ ਜਿਹੜਾ ਉਹ ਸੜੀ ਜਾਂਦਾ ਹੋਵੇ, ਕਿਉਂਕਿ ਪੈਕਿੰਗ ਜ਼ਿਆਦਾ ਕਰ ਲੈਂਦੇ ਵੀ ਸਾਲ ਮੁੱਕਦਾ ਨਹੀਂ, ਛੇ ਮਹੀਨੇ ਇੱਕ ਬੰਦਾ ਭੁੱਖਾ ਰਹੀ ਜਾਂਦਾ ਹੁੰਦਾ। ਮਤਲਬ ਇਹਨਾਂ ਚੀਜ਼ਾਂ ਦਾ ਗ੍ਰਾਮ ਸਭਾਵਾਂ ਨੂੰ ਗਰਾਊਂਡ ਜ਼ੀਰੋ ਤੇ ਪਤਾ ਹੁੰਦਾ, ਉਹਨਾਂ ਦਾ ਜ਼ਰੂਰ ਮਤਲਬ ਸਹਿਯੋਗ ਲਿਆ ਜਾਣਾ ਚਾਹੀਦਾ।
ਡਾਕਟਰ ਸਾਹਿਬ, ਇੱਕ ਲਾਸਟ ਵਿੱਚ ਆਪਾਂ ਇੱਕ ਗੱਲ ਹੋਰ ਕਰਾਂਗੇ ਕਿ ਇੱਕ ਤਾਂ ਹੁੰਦੀ ਹੈ ਕੈਸ਼ ਦੀ ਮਦਦ, ਪੈਸਾ ਦੇਣਾ, ਇੱਕ ਹੁੰਦੀ ਹੈ ਰਾਹਤ ਸਮੱਗਰੀ ਦੀ ਮਦਦ। ਤਾਂ ਮਤਲਬ ਇਸ ਟਾਈਮ ਜੋ ਬਾੜ ਪੀੜਿਤ, ਹੜ੍ਹ ਪੀੜਿਤ ਨੇ, ਉਹਨਾਂ ਨੂੰ ਕਿਸ ਚੀਜ਼ ਦੀ ਜ਼ਰੂਰਤ ਜ਼ਿਆਦਾ ਹੈ?
ਦੇਖੋ ਜੀ, ਇਹਦੇ ਵਿੱਚ ਆ ਜਾਂਦਾ ਹੈ ਕਿ ਸਭ ਤੋਂ ਪਹਿਲਾਂ ਤਾਂ ਕਿਸਾਨ ਦੀ ਹੈ ਜਿਹੜੀ ਉਹ ਜ਼ਮੀਨ ਦੇ ਵਿੱਚੋਂ ਮਿੱਟੀ ਚੱਕਣ ਦੀ ਦੂਜੀ ਗੱਲ ਆ ਜਾਂਦੀ ਹੈ ਮਕਾਨ ਪਾਉਣ ਦੀ।
ਜੀ,
ਦੇਖੋ ਕਿਹਦਾ ਮਕਾਨ ਡਿੱਗਿਆ, ਉਹ ਅਮੀਰ ਦਾ ਵੀ ਡਿੱਗ ਸਕਦਾ, ਗਰੀਬ ਦਾ ਵੀ ਡਿੱਗ ਸਕਦਾ ਕਿਸੇ ਉਹ ਮਕਾਨਾਂ ਦੀ ਮਦਦ।
ਜੀ।
ਉਸ ਤੋਂ ਬਾਅਦ ਆ ਜਾਂਦੀ ਹੈ ਅਗਲਿਆਂ ਦੇ ਪਸ਼ੂ ਮਾਲ ਪਸ਼ੂ ਡੰਗਰ ਕਿੰਨੇ ਸੀਗੇ, ਕਿੰਨੇ ਭੇਡਾਂ ਬੱਕਰੀਆਂ ਵਾਲਾ ਕੰਮ ਹੈ, ਕਿੰਨਾ ਮਤਲਬ ਪੋਲਟਰੀ ਦਾ ਕੰਮ ਹੈ।
ਜੀ,
ਉਹਦੇ ਵਿੱਚ ਇੱਕ ਛੋਟਾ ਦੁਕਾਨਦਾਰ ਹੈ, ਛੋਟੇ ਦੁਕਾਨਦਾਰ ਦਾ ਕੋਈ ਨਾਂ ਹੀ ਨਹੀਂ ਲੈ ਰਿਹਾ, ਮਤਲਬ ਛੋਟੇ ਦੁਕਾਨਦਾਰ ਦੀ ਵੀ ਮਦਦ ਕੀਤੀ ਜਾਣੀ ਚਾਹੀਦੀ ਹੈ। ਜਿੱਥੇ ਸਾਡੇ ਕਿਸਾਨ ਭਰਾ ਨੇ, ਉੱਥੇ ਮਜ਼ਦੂਰ ਭਰਾ ਨੇ, ਛੋਟੀ ਦੁਕਾਨਦਾਰੀ ਤਬਕਾ ਹੈਗਾ, ਕਾਫੀ ਮਤਲਬ ਕੈਟਾਗਰੀਆਂ 'ਚ ਅਸੀਂ ਵੰਡੇ ਹੋਏ ਆ, ਸਾਰਿਆਂ ਦੀ ਮਦਦ ਹੈ ਜਿਹੜੀ ਮਤਲਬ ਕੀਤੀ ਜਾਣੀ ਚਾਹੀਦੀ ਹੈ ਉਹਦੇ ਮਾਜਨੇ ਮੁਤਾਬਕ। ਇਹ ਨਹੀਂ ਹੈ ਵੀ ਵੰਡਣ ਵੇਲੇ ਵੀ ਹਲਕ ਜੋ ਤੇ ਮਦਦ ਲੈਣ ਵੇਲੇ ਵੀ ਹਲਕ ਜੋ, ਮਤਲਬ ਇਸ ਤਰ੍ਹਾਂ ਦਾ ਜਿਹੜਾ ਵਤੀਰਾ ਹੈ ਉਹ ਸਾਨੂੰ ਨਹੀਂ ਕਰਨਾ ਚਾਹੀਦਾ। ਜੇ ਸਾਡੇ ਕੋਲੇ ਕੋਈ ਚੀਜ਼ ਹੈਗੀ ਹੈ ਤਾਂ ਸਾਨੂੰ ਵੀ ਦਰਿਆਦਿਲੀ ਦਿਖਾਉਣੀ ਚਾਹੀਦੀ ਹੈ ਵੀ ਯਾਰ ਮੇਰੇ ਕੋਲੇ ਮੈਥੋਂ ਪੰਜਵਾਂ ਘਰ ਹੈ ਜਿਹੜਾ, ਉਹਦੇ ਬਜ਼ੁਰਗ ਬੰਦੇ ਨੇ, ਉਹਨਾਂ ਕੋਲੇ ਜ਼ਿਆਦਾ ਲੋੜ ਹੈ, ਮੈਨੂੰ ਮੇਰੇ ਕੋਲੇ ਸਮਾਨ ਹੈਗਾ, ਉਹਨਾਂ ਨੂੰ ਦਿੱਤਾ ਜਾਵੇ। ਇਸ ਤਰ੍ਹਾਂ ਨਾਲ ਅਸੀਂ ਜਿਹੜੀ ਇਹ ਤਰਾਸਦੀ ਹੈ,
ਮਤਲਬ ਤੁਹਾਡੇ ਕਹਿਣ ਦਾ ਮਤਲਬ ਹੈ ਕਿ ਇਸ ਤਰਾਸਦੀ ਦੇ ਵਿੱਚ ਆਪਸੀ ਭਾਈਚਾਰਕ ਪਿਆਰ ਮੁਹੱਬਤ ਬਣਾ ਕੇ ਰੱਖਣਾ ਚਾਹੀਦਾ ਹੈ ਤੇ ਇੱਕ ਦੂਜੇ ਦੀ ਜ਼ਰੂਰਤ ਦਾ ਧਿਆਨ ਕਰਦੇ ਹੋਏ ਉਹ ਚੀਜ਼ ਜੋ ਹੈ ਆਪਸ ਵਿੱਚ ਵੰਡ ਦੇਣੀ ਚਾਹੀਦੀ ਹੈ।
ਹਾਂਜੀ, ਦੇਖੋ ਇੱਕ ਦੂਸਰੀ ਗੱਲ ਇਹ ਹੈ ਜੀ ਲੱਕੀ ਸਾਹਿਬ ਵੀ ਜਿਹੜੀ ਸੰਗਤ ਆਉਂਦੀ ਹੈ ਦਾਨ ਕਰਨ ਆਉਂਦੀ ਹੈ ਬਾਕੀ ਕੋਈ ਫੋਟੋਆਂ ਖਿਚਾਉਣ ਵਾਲਾ ਨਹੀਂ, ਕੋਈ ਲਾਮ ਲਸ਼ਕਰ ਵਾਲਾ ਨਹੀਂ।
ਜੀ,
ਦੋ ਕਿਸਮ ਦੇ ਲੋਕ ਨੇ ਜਾ ਰਹੇ ਨੇ ਜੀ, ਇੱਕ ਤਾਂ ਫੋਟੋਆਂ ਖਿਚਾਉਣ ਵਾਲੇ ਜਾ ਰਹੇ ਨੇ ਇੱਕ ਬੰਦੇ ਬਾਕੀ ਮਦਦ ਕਰਨ ਵਾਲੇ ਜਾ ਰਹੇ ਨੇ ਜਿਹੜੇ ਮਦਦ ਕਰਨ ਵਾਲੇ ਲੋਕ ਨੇ ਉਹਨਾਂ ਲੋਕਾਂ ਦਾ ਫਰਜ਼ ਬਣਦਾ ਵੀ ਉਹਨਾਂ ਦਾ ਸਤਿਕਾਰ ਮਾਨ ਉਹਨਾਂ ਦਾ ਕਰਨ।
ਜੀ, ਜੀ। ਜੀ
ਇਹ ਨਾ ਹੋਵੇ ਵੀ ਉਹ ਟਰਾਲੀ ਨੂੰ ਦੇਖ ਕੇ ਸਮਾਨ ਨੂੰ ਚੁੰਬੜ ਜਾਂਦੇ ਨੇ ਤੇ ਜਿਹੜੇ ਉਹ ਖੜੇ ਰਹਿੰਦੇ ਨੇ ਉਹ ਖੜੇ ਰਹਿੰਦੇ ਨੇ। ਮਤਲਬ ਇਸ ਤਰ੍ਹਾਂ ਦਾ ਨਾ ਜਿਹੜਾ ਵਤੀਰਾ ਹੈਗਾ ਉਹ ਫਿਰ ਲੌਂਗ ਟਾਈਮ ਬੰਦਾ ਥੋੜਾ ਜਿਹਾ ਮਜਬੂਰ ਜਿਹਾ ਹੋ ਜਾਂਦਾ ਪਿੱਛੇ ਹਟਣ ਵਾਸਤੇ। ਉਹਨਾਂ ਦਾ ਸਤਿਕਾਰ ਕੀਤਾ ਜਾਵੇ, ਉਹਨਾਂ ਦਾ ਮਾਣ ਕੀਤਾ ਜਾਵੇ, ਉਹਨਾਂ ਨੂੰ ਮਤਲਬ ਕਿਉਂਕਿ ਇਹੋ ਜਿਹੀ ਜਗ੍ਹਾ ਦੇ ਵਿੱਚ ਤਾਂ ਇਹ ਹੋ ਜਾਂਦਾ ਜੀ ਕਿਸੇ ਨੂੰ ਬੈਠਣ ਦਾ ਨਾਂ ਲੈਤਾ, ਕਿਸੇ ਨੂੰ ਚਾਹੇ ਮੰਜੇ ਤੇ ਬਹਾਤਾ, ਚਾਹੇ ਕਿਸੇ ਨੂੰ ਦਰੀ ਤੇ ਬਹਾਤਾ, ਉੱਥੇ ਕੋਈ ਬਰਾਤ ਵਾਲਾ ਕੰਮ ਤਾਂ ਹੈ ਨਹੀਂ, ਦੁੱਖ ਦੇ ਵਿੱਚ ਆਪਾਂ ਕਿਸੇ ਨੂੰ ਪੱਲੀ ਤੇ ਬਹਾਤਾ। ਇਸ ਦੇ ਨਾਲ ਜਿਹੜਾ ਸਮਾਨ ਹੈ ਮਤਲਬ ਉਹਨਾਂ ਦੀ ਨਿਗਰਾਨੀ ਦੇ ਵਿੱਚ ਹੀ ਲਿਆ ਜਾਵੇ। ਤਾਂ ਕੁਝ ਪੰਚਾਇਤੀ ਲੋਕ ਨੇ ਜਿਹੜੇ ਮਤਲਬ ਉਹ ਮਦਦ ਕਰਨ ਨੂੰ ਤਿਆਰ ਨੇ ਵੀ ਕੋਈ ਬੰਦਾ ਜਿਹੜਾ ਲੋੜਵੰਦ ਹੈ ਉਹਨੂੰ ਉਹ ਕਹਿ ਦਿੰਦੇ ਨੇ ਵੀ ਇਹਨੂੰ ਲੋੜ ਹੈਗੀ ਹੈ। ਕਈ ਬੰਦੇ ਸਟਾਕਿਸਟ ਬਣ ਜਾਂਦੇ ਨੇ, ਉਹਨੂੰ ਕਹਿ ਸਕਦੇ ਨੇ ਉਹ ਵੀ ਨਹੀਂ ਭਾਈ ਤੇਰੇ ਕੋਲੇ ਹੈਗਾ ਹੈਗਾ। ਮਤਲਬ ਇਸ ਤਰ੍ਹਾਂ ਜਿਹੜਾ ਸਾਰੇ ਨੇ ਇੱਕ ਲੈਵਲ ਦੇ ਵਿੱਚ ਹੋ ਕੇ ਉਹਨਾਂ ਦੀ ਮਦਦ ਵਧੀਆ ਤਰੀਕੇ ਨਾਲ ਕੀਤੀ ਜਾ ਸਕਦੀ।
ਡਾਕਟਰ ਸਾਹਿਬ, ਜਿਸ ਤਰ੍ਹਾਂ ਕਿ ਚਰਚਾ ਬਹੁਤ ਲੰਬੀ ਹੈ, ਸਵਾਲ ਬਹੁਤ ਜ਼ਿਆਦਾ ਨੇ ਤੇ ਲੇਕਿਨ ਸਮੇਂ ਆਪਾਂ ਨੂੰ ਇਜਾਜ਼ਤ ਨਹੀਂ ਦੇ ਰਿਹਾ। ਆਪਾਂ ਅੱਜ ਦੀ ਇਸ ਚਰਚਾ ਨੂੰ ਇੱਥੇ ਹੀ ਵਿਰਾਮ ਦਿੰਦੇ ਹਾਂ ਤੇ ਉਮੀਦ ਕਰਦੇ ਹਾਂ ਕਿ ਅੱਜ ਜੋ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਜੋ ਪੰਜਾਬ ਵਾਸਤੇ ਹੜ੍ਹ ਪੀੜਤਾਂ ਨੂੰ ਇੱਥੇ ਦੇਖਣ ਆ ਰਹੇ ਨੇ ਤੇ ਉਹਨਾਂ ਤੋਂ ਉਮੀਦ ਕਰਦੇ ਹਾਂ ਤੇ ਵੱਧ ਤੋਂ ਵੱਧ ਜੋ ਹੈ ਜੋ ਰਾਹਤ ਰਾਸ਼ੀ ਪੰਜਾਬ ਸਰਕਾਰ ਨੂੰ ਦਿੱਤੀ ਜਾਵੇ। ਤਾਂ ਆਪਾਂ ਇਸੀ ਉਮੀਦ ਦੇ ਨਾਲ ਅੱਜ ਦਾ ਜੋ ਇਹ ਪ੍ਰੋਗਰਾਮ ਹੈ ਇਸ ਨੂੰ ਸਮੇਂ ਦੇ ਹਿਸਾਬ ਨਾਲ ਸਮਾਪਤ ਕਰਦੇ ਹਾਂ। ਤੁਹਾਡਾ ਬਹੁਤ ਬਹੁਤ ਧੰਨਵਾਦ ਰਜਿੰਦਰ ਜੀ ਸਾਡੇ ਨਾਲ ਜੁੜਨ ਲਈ।
ਸ਼ੁਕਰੀਆ ਸਰ।
ਅ, ਜਿਸ ਤਰ੍ਹਾਂ ਕਿ ਅੱਜ ਆਪਾਂ ਚਰਚਾ ਕੀਤੀ ਕਿ ਪੰਜਾਬ ਸ- ਪੰਜਾਬ ਵਿੱਚ ਹੜ੍ਹ ਪੀੜਤਾਂ ਦਾ ਹਾਲ ਚਾਲ ਪੁੱਛਣ ਵਾਸਤੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੋ ਹੈ ਇੱਥੇ ਸਵਾ ਚਾਰ ਵਜੇ ਦੇ ਕਰੀਬ ਪਹੁੰਚਣਗੇ ਪੰਜਾਬ ਦੀ ਧਰਤੀ ਤੇ, ਤੇ ਨਾਲ ਨਾਲ ਉਹ ਹੜ੍ਹ ਪੀੜਤਾਂ ਦੇ ਅ, ਜੋ ਹੈ ਹਵਾਈ ਸਰਵੇਖਣ ਵੀ ਕਰਨਗੇ। ਤੇ ਆਪਾਂ ਨੂੰ ਇਹੀ ਉਮੀਦ ਹੈ ਕਿ ਜੋ ਕੇਂਦਰ ਸਰਕਾਰ ਵੱਲੋਂ ਅ, ਰਾਹਤ ਪੈਕੇਜ ਜੋ ਮਿਲਣਾ ਹੈ, ਉਹ ਆਪਾਂ ਨੂੰ ਵੱਧ ਤੋਂ ਵੱਧ ਮਿਲੇ, ਤਾਂ ਕਿ ਜੋ ਹੜ੍ਹ ਪੀੜਿਤ ਲੋਕ ਨੇ, ਜਿਨ੍ਹਾਂ ਦਾ ਨੁਕਸਾਨ ਹੋਇਆ ਹੈ, ਘਰ ਢਹਿਆ ਹੈ, ਅ, ਜਿਨ੍ਹਾਂ ਦੇ ਡੰਗਰ ਵੱਛੇ ਜੋ ਹੈ ਉਹ ਲਾਪਤਾ ਹੋ ਗਏ ਹੈ, ਜਿਨ੍ਹਾਂ ਦੇ ਘਰ ਦੇ ਮੈਂਬਰ ਅ, ਬਾੜ੍ਹ ਦੇ ਵਿੱਚ ਹੜੇ ਗਏ ਨੇ, ਤੇ ਉਹਨਾਂ ਦਾ ਜੋ ਵੀ ਨੁਕਸਾਨ ਹੋਇਆ ਹੈ ਉਹਨਾਂ ਨੂੰ ਵੱਧ ਤੋਂ ਵੱਧ ਮਦਦ ਮਿਲੇ। Aone Punjabi TV ਵੀ ਐਦਾਂ ਦੇ ਹੀ ਮੁੱਦੇ ਜੋ ਹੈ ਰੋਜ਼ ਤੁਹਾਡੇ ਸਾਹਮਣੇ ਰੂਬਰੂ ਕਰਦਾ ਹੈ, ਤੇ ਅਸੀਂ ਵੀ ਇਹ ਇਹ ਉਮੀਦ ਕਰਦੇ ਹਾਂ ਕਿ ਤੁਸੀਂ ਵੀ ਆਪਣੇ ਸੁਝਾਅ ਦਿਓ ਤਾਂ ਕਿ ਸਾਨੂੰ ਹੋਰ ਜ਼ਿਆਦਾ ਇਸ ਮੁੱਦਿਆਂ ਤੇ ਕੰਮ ਕਰਨ ਦਾ ਮੌਕਾ ਮਿਲੇ। ਇਜਾਜ਼ਤ ਦਿਓ ਜਤਿੰਦਰ ਲੱਕੀ ਨੂੰ ਔਰ ਦੇਖਦੇ ਰਹੋ।